ਪ੍ਰਿਆ ਕੌਰ।
ਇਹ ਕੀ ਕਹਿਣਾ ਚਾਹੋਗੇ, ਅੱਜ ਪੂਰਾ ਕਲਚਰ ਬਣ ਗਿਆ ਹੈ ਪੰਜਾਬੀ ਕਲਚਰ ਦੇ ਵਿੱਚ ਟੁੱਕੇ ਪਾਏ ਗਏ?
ਸਾਡੀਆਂ ਫਰੈਂਡਸ ਨੇ ਔਰਗਨਾਈਜ਼ ਕੀਤਾ ਹੈ, ਦਮਨਦੀਪ ਅਤੇ ਅਮਨਦੀਪ ਨੇ ਬਹੁਤ ਸੋਹਣਾ ਈਵੈਂਟ ਔਰਗਨਾਈਜ਼ ਕੀਤਾ ਹੈ। ਮੈਂ ਚਾਹੁੰਦੀ ਹਾਂ ਅੱਗੋਂ ਵੀ ਇਹੋ ਜਿਹੇ ਈਵੈਂਟਸ ਹੁੰਦੇ ਰਹਿਣ ਤਾਂ ਕਿ ਸਾਡੇ ਬੱਚੇ, ਆਉਣ ਵਾਲੀ ਜਨਰੇਸ਼ਨ ਸਾਡੀ ਪੰਜਾਬੀ ਕਲਚਰ ਦੇ ਨਾਲ ਜੁੜੀ ਰਹੇ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਤੁਸੀਂ ਵੀ ਬੜੇ ਹੁੰਦੇ ਸਾਰੇ ਕਥਾ ਰਹੇ ਹੈਗੇ?
ਹਾਂਜੀ, ਮੈਨੂੰ ਬਹੁਤ ਅੱਛਾ ਲੱਗਦਾ ਤੀਆਂ ਦਾ ਤਿਉਹਾਰ ਔਰ ਮੈਂ ਇਹਨਾਂ ਨਾਲ ਹਰ ਸਾਲ ਮਨਾਉਂਦੀ ਹਾਂ। ਦਮਨ ਭਾਬੀ, ਅਮਨ ਭਾਬੀ ਇਹ ਔਰਗਨਾਈਜ਼ਰ ਨੇ, ਸਭ ਨੂੰ ਇਕੱਠਾ ਕਰਦੇ ਨੇ, ਸਭ ਨੂੰ ਈਵੈਂਟ ਵਿੱਚ ਬੁਲਾਉਂਦੇ ਨੇ ਔਰ ਤੀਆਂ ਦੇ ਬਾਰੇ ਦੱਸਦੇ ਨੇ ਔਰ ਸਾਰੀਆਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਤਿਆਰ ਹੋ ਕੇ ਆਪਣੀ ਖੁਸ਼ੀਆਂ ਜ਼ਾਹਿਰ ਕਰਦੀਆਂ ਨੇ। Thank you.
Madam, ਅੱਜ ਪੰਜਾਬੀ ਕਲਚਰ ਪੂਰਾ ਅੱਜ ਬਣ ਕੇ ਆਇਆ, ਕਿੱਦਾਂ ਲੱਗ ਰਿਹਾ?
ਮੈਨੂੰ ਬਹੁਤ ਅੱਛਾ ਲੱਗ ਰਿਹਾ।
ਇੱਦਾਂ ਦੇ ਫੰਕਸ਼ਨ ਅੱਗੇ ਤੋਂ ਕਰਾਉਣੇ ਚਾਹੀਦੇ ਨੇ?
ਹਾਂਜੀ, ਜ਼ਰੂਰ ਜੀ।
ਲੈ ਕੇ ਅਸੀਂ ਆਏ ਹਾਂ ਮਨਾਉਣ ਵਾਸਤੇ ਅਤੇ ਅਸੀਂ ਬਹੁਤ ਬਹੁਤ ਜ਼ਿਆਦਾ ਖੁਸ਼ ਹੈਗੇ ਹਾਂ ਅਸੀਂ, ਅਤੇ ਅੱਗੋਂ ਵੀ ਇਸ ਤਰ੍ਹਾਂ ਹੀ ਕਰਦੇ ਹਾਂ ਵੀ ਸਾਰੇ ਬੱਚੇ ਇਸ ਤਰ੍ਹਾਂ ਰਲ ਮਿਲ ਕੇ ਆਪਣੇ ਗਿੱਧੇ ਭੰਗੜੇ ਪਾਉਂਦੇ ਰਹਿਣ, ਆਪਣੇ ਘਰਾਂ 'ਚ ਖੁਸ਼ ਰਹਿਣ। ਬਸ ਸਾਡੀ ਤਾਂ ਇਹੀ ਦੁਆ ਹੈ ਬਸ ਜੀ।
ਪੁਰਾਣਾ ਚੀਜ਼ਾਂ ਯਾਦ ਆ ਰਹੀਆਂ ਵੀ ਅਸੀਂ ਵੀ ਇੱਦਾਂ ਬਹੁਤ ਜ਼ਿਆਦਾ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਵਿੱਚ ਸੱਭਿਆਚਾਰ ਹਟ ਗਿਆ ਸੀਗਾ, ਹੁਣ ਫਿਰ ਸ਼ੁਰੂ ਹੋ ਗਿਆ, ਪੁਰਾਣਾ ਕਲਚਰ ਫੇਰ ਆਉਣਾ ਸ਼ੁਰੂ ਹੋ ਗਿਆ। ਬਹੁਤ ਖੁਸ਼ ਹਾਂ ਅਸੀਂ, ਬਹੁਤ ਜ਼ਿਆਦਾ।
ਇਹ ਪਿੰਡਾਂ ਵਿੱਚ ਜ਼ਿਆਦਾ ਹੀ, ਸ਼ਹਿਰਾਂ ਵਿੱਚ ਜ਼ਿਆਦਾ ਕਿੱਧਰ ਹੈ?
ਹਾਂ, ਪਿੰਡਾਂ ਵਿੱਚ ਤਾਂ ਬਹੁਤ ਜ਼ਿਆਦਾ, ਪਰ ਹੁਣ ਸ਼ਹਿਰਾਂ ਵਿੱਚ ਤਾਂ ਅਸੀਂ ਹੋਟਲਾਂ 'ਚ ਹੀ ਆਉਂਦੇ ਹੈਗੇ ਹਾਂ। ਵੈਸੇ ਤਾਂ ਖੁੱਲ੍ਹੀ ਜਗ੍ਹਾ ਦੇ ਉੱਤੇ ਤੀਆਂ ਦਾ ਮਨਾਉਣ ਦਾ ਮਜ਼ਾ ਅਲੱਗ ਹੀ ਹੈਗਾ। ਹਾਂਜੀ, ਔਰ ਸੋਚਦੇ ਹਾਂ ਵੀ ਅਗਲੀ ਵਾਰੀ ਤੋਂ ਇਸ ਤੋਂ ਹੋਰ ਜ਼ਿਆਦਾ, ਇਸ ਤੋਂ ਜ਼ਿਆਦਾ ਵਧੀਆ ਤੋਂ ਵਧੀਆ ਕਰੀਏ ਅਸੀਂ। ਬਸ ਜੀ, ਸਾਡੀ ਆਹੀ ਦੁਆ ਹੈ ਬੱਚਿਆਂ ਨੂੰ, ਖੁਸ਼ ਰਹਿਣ ਬੱਚੇ, ਆਬਾਦ ਰਹਿਣ।
ਹਾਂਜੀ, ਮੈਡਮ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਪਹਿਲਾਂ ਪਿੰਡਾਂ 'ਚ ਮਨਾਇਆ ਜਾਂਦਾ ਸੀ, ਜਿਹੜਾ ਬਹੁਤ ਅਸਲ ਪਿੰਡਾਂ ਵਿੱਚ ਮਨਾਇਆ ਜਾਂਦਾ ਸੀ। ਸਾਵਣ ਦੇ ਮਹੀਨੇ ਤੀਆਂ ਆਪਣੇ ਪੇਕੇ ਆਉਂਦੀਆਂ ਸੀ ਅਤੇ ਉੱਥੇ ਮਨਾਉਂਦੀਆਂ ਹੁੰਦੀਆਂ ਸੀ ਸਾਰੀਆਂ ਇਕੱਠੀਆਂ ਹੋ ਕੇ। ਅਸਲ ਵਿੱਚ ਤੀਆਂ ਦਾ ਤਿਉਹਾਰ ਤਾਂ ਮਨਾਇਆ ਜਾਂਦਾ ਸੀ। ਹੁਣ ਸ਼ਹਿਰਾਂ ਵਿੱਚ ਤਾਂ ਦੇਖ ਦੇਖ ਕੇ ਪਿੰਡਾਂ ਵਾਲਿਆਂ ਨੂੰ ਸ਼ਹਿਰਾਂ ਵਾਲਿਆਂ ਨੇ ਮਨਾਉਣਾ ਸ਼ੁਰੂ ਕਰਤਾ। ਸ਼ਹਿਰਾਂ ਵਿੱਚ ਵੀ ਰੌਣਕਾਂ ਲੱਗ ਗਈਆਂ। ਤੀਆਂ ਦਾ ਤਿਉਹਾਰ ਸ਼ਹਿਰਾਂ ਵਿੱਚ ਵੀ ਮਨਾ ਰਹੇ, ਦੁਨੀਆ ਆਪਣੀਆਂ ਖੁਸ਼ੀਆਂ ਮਨਾ ਰਹੇ ਨੇ। ਹੋਰ ਸਾਡੇ ਕੌਂਸਲਰ ਸਾਹਿਬ ਆਏ ਆ, ਸਾਨੂੰ ਇਹਨਾਂ ਸਾਡੇ ਨਾਲ ਆਏ, ਸਾਡੇ ਖੜ੍ਹੇ ਹੋਏ ਆ ਸਾਡੇ ਨਾਲ।
ਟੋਟਲੀ ਐਗਰੀ ਵਿਦ ਬਵਨੀਤ ਭਾਬੀ ਕਿ ਸਾਨੂੰ ਜਿੰਨਾ ਮਰਜ਼ੀ ਮਾਡਰਨ ਹੋ ਜਾਈਏ, ਮੋਡਰਨਾਈਜੇਸ਼ਨ ਆ ਜਾਏ ਸਾਡੇ ਵਿੱਚ, ਪਰ ਸਾਨੂੰ ਆਪਣੇ ਪੰਜਾਬੀ ਕਲਚਰ, ਆਪਣੇ ਧਰਤੀ ਨਾਲ, ਆਪਣੇ ਪੰਜਾਬ ਨਾਲ, ਈਵਨ ਕਿ ਪੰਜਾਬ 'ਚ ਰਹਿੰਦੇ ਹੋਏ ਸਾਨੂੰ ਇਹ ਸਾਰੇ ਸੱਭਿਆਚਾਰ ਬਾਰੇ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਇਹਦੇ ਬਾਰੇ ਟੋਟਲੀ ਪਤਾ ਹੋਣਾ ਚਾਹੀਦਾ ਕਿ ਹਾਂ, ਅਸੀਂ ਸਾਡਾ ਪਿਛੋਕੜ ਕੀ ਸੀ, ਸਾਉਣ ਕੀ ਸੀ।
ਆਪਣੇ ਸੱਭਿਆਚਾਰ।
ਕਿਉਂਕਿ ਜਿੱਦਾਂ ਹੀ ਆਪਾਂ ਇਹੀ ਮਹੀਨੇ ਯਾਦ ਰੱਖ ਰਹੇ, ਜਨਵਰੀ, ਫੈਬਰੀ, ਸਾਉਣ ਵਗੈਰਾ, ਮੱਘਰ ਕੀ ਸੀ, ਇਹ ਸਾਰਾ ਕੁਝ ਬੱਚਿਆਂ ਨੂੰ ਦੇਸੀ ਮਹੀਨੇ ਮਾਇੰਡ 'ਚੋਂ ਆਊਟ ਹੁੰਦੇ ਜਾ ਰਹੇ ਹੈ। ਤਾਂ ਉਸ ਅਕੋਰਡਿੰਗ ਜੇਕਰ ਆਪਾਂ ਇੱਦਾਂ ਹੀ ਆਉਣ ਵਾਲੇ ਟਾਈਮ 'ਚ ਮਨਾਉਂਦੇ ਰਹਾਂਗੇ ਹਾਲਾਂਕਿ ਆਪਾਂ ਹੁਣ ਬੰਦ ਹੋਟਲਸ ਦੇ ਵਿੱਚ ਮਨਾਉਣ ਲੱਗ ਗਏ ਹਾਂ, ਖੁੱਲ੍ਹੇ ਜਗ੍ਹਾ 'ਤੇ ਨਹੀਂ ਸਾਨੂੰ ਇੰਨਾ ਹੋ ਪਾਉਂਦਾ, ਇੰਨਾ ਆਪਾਂ ਹੁੰਦਾ ਤਾਂ ਇੱਦਾਂ ਸੀ, ਪਰ ਜਿੱਦਾਂ ਵੀ ਆਪਾਂ ਮੋਡਰਨ ਤਰੀਕੇ ਦੇ ਨਾਲ ਤੀਆਂ ਨੂੰ ਹੋਰ ਅੱਗੇ ਲੈ ਕੇ ਜਾਂਦੇ ਰਹੀਏ, ਇੱਦਾਂ ਹੀ ਹੁੰਦੀਆਂ ਰਹਿਣ, ਸਾਡੇ ਨਾਲ ਸਾਰੇ ਜੁੜੇ ਰਹਿਣ, ਵਧੀਆ ਵਧੀਆ ਰੌਣਕਾਂ ਲੱਗਦੀਆਂ ਰਹਿਣ ਅਤੇ ਫਿਰ ਦੁਬਾਰਾ ਇੰਜੋਏ ਕਰੀਏ ਨੈਕਸਟ।
ਇਲਾਕੇ 'ਚ ਕੌਂਸਲਰ ਆਏ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ। ਇਹਨਾਂ ਨੇ ਸਾਡਾ ਇੱਕ ਵਾਰ ਇਨਵੀਟੇਸ਼ਨ ਉਹ ਕੀਤਾ, ਐਕਸੈਪਟ ਕੀਤਾ, ਆਏ। ਬੜਾ ਪ੍ਰਾਊਡ ਮੂਮੈਂਟ ਹੈ ਸਾਡੇ ਲਈ ਕਿ ਇਹ ਸਾਡੇ ਵਿੱਚ ਆਏ, ਸਾਨੂੰ ਹਮਸਫਰ ਬਣੇ ਸਾਡੇ ਇਸ ਉਹਦੇ ਈਵੈਂਟ ਦੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕਾਉਂਸਲਰ ਭਵਨੀਤ ਕੌਰ ਸਿਮੂ, ਵਾਰਡ ਨੰਬਰ ਉਨਾਸੀ ਤੋਂ। ਮੇਰੇ ਵਾਰਡ ਦੇ ਦੋ ਔਰਗਨਾਈਜ਼ਰਸ ਅਮਨਦੀਪ ਕੌਰ ਅਤੇ ਦਮਨਦੀਪ ਕੌਰ ਨੇ ਅੱਜ ਦਾ ਇਵੈਂਟ ਕਰਵਾਇਆ ਹੈ। ਤੀਜ ਦਾ ਇਵੈਂਟ ਜਿਹੜਾ ਹੈ, ਉਹ ਸਾਨੂੰ ਸੱਭਿਆਚਾਰ ਨਾਲ ਜੋੜੀ ਰੱਖਦਾ। ਸਾਡੀ ਸਰਦਾਰਨੀ ਦੀ ਗੁੱਤ ਅਤੇ ਗੁੱਤ ਦੇ ਵਿੱਚ ਬੰਨ੍ਹਿਆ ਹੋਇਆ ਪਰਾਂਦਾ ਸਾਡੇ ਸੱਭਿਆਚਾਰ ਦਾ ਇੱਕ ਅਣਡਿੱਠਾ ਹਿੱਸਾ ਹੈ, ਜਿਹਨੂੰ ਕਦੇ ਵੀ ਅਸੀਂ ਵਿਛੋੜ ਨਹੀਂ ਸਕਦੇ। ਅੱਜ ਦਾ ਜਿਹੜਾ ਇਵੈਂਟ ਹੈ, ਸਾਨੂੰ ਪ੍ਰੇਰਨਾ ਦਿੰਦਾ ਹੈ। ਜਿਵੇਂ ਅਸੀਂ ਮੀਂਹ ਦੇ ਛੜਿਆਤਾਂ ਤੋਂ ਵੀ ਡਰਦੇ ਬਗੈਰ ਅਸੀਂ ਇੱਥੇ ਤੱਕ ਪਹੁੰਚੇ ਹਾਂ, ਸਾਨੂੰ ਆਪਣੇ ਜੀਵਨ 'ਚ ਵੀ ਇੱਦਾਂ ਹੀ ਖੁਸ਼ੀਆਂ ਭਰੀਆਂ ਰੱਖਣੀਆਂ ਚਾਹੀਦੀਆਂ। ਕਿਸੇ ਤਰੀਕੇ ਦੀ ਵੀ ਕੋਈ ਮੁਸੀਬਤ ਆਵੇ, ਉਹਨੂੰ ਇਗਨੋਰ ਕਰਕੇ ਉਹਦਾ ਹੌਸਲੇ ਨਾਲ ਸਾਹਮਣਾ ਕਰਦੇ ਹੋਏ ਆਪਣੀ ਜੀਵਨ ਨੂੰ ਖੁਸ਼ਹਾਲੀ ਵੱਲ ਵਧਾਉਣਾ ਚਾਹੀਦਾ।
ਕਿੱਦਾਂ ਲੱਗ ਰਿਹਾ ਦੇਖੋ ਸੱਭਿਆਚਾਰ ਪ੍ਰੋਗਰਾਮ ਵੀ ਭੁੱਲੇ ਜਾ ਰਹੇ ਸੀ, ਯਾਦ ਕਰ ਰਹੇ, ਕਿੱਦਾਂ ਲੱਗ ਰਿਹਾ?
ਜਿਹੜੀ ਸਾਡੀ ਅੱਜ ਦੀ ਨਵੀਂ ਪਨੀਰੀ ਹੈ, ਚਾਹੇ ਅਸੀਂ ਉਹਨੂੰ ਜੈਨਜ਼ੀ ਕਹੀਏ, ਚਾਹੇ ਅਲਵਾ ਅਲਫਾ ਕਹੀਏ, ਉਹ ਸਾਰੇ ਦੇ ਸਾਰੇ ਬੱਚੇ ਵੈਸਟਰਨ ਕਲਚਰ ਵੱਲ ਵੱਧਦੇ ਜਾ ਰਹੇ ਹੈ। ਪੰਜਾਬੀ ਸੂਟ, ਕਲੀਰੇ, ਪਰਾਂਦੇ, ਸੱਗੀ ਫੁੱਲ, ਇਹਨਾਂ ਸਾਰਿਆਂ ਦੇ ਮਤਲਬ ਅਤੇ ਮਹੱਤਵ ਉਹਨਾਂ ਨੂੰ ਭੁੱਲਦੇ ਜਾ ਰਹੇ ਹੈ। ਜਿਹੜਾ ਸਾਡਾ ਤਿਉਹਾਰ ਹੈ ਤੀਜ ਦਾ, ਇਹ ਹਰ ਚੀਜ਼ ਨਾਲ ਸਾਨੂੰ ਜੋੜੀ ਰੱਖਦਾ।
ਉਹ ਚਾਹੁੰਦੇ ਵੀ ਅੱਗੇ ਤੋਂ ਵੀ ਇੱਦਾਂ ਫੰਕਸ਼ਨ ਕਰਾਇਆ ਜਾਣ।
ਬਿਲਕੁਲ, ਮੈਂ ਚਾਹਾਂਗੀ ਜੋ ਇਹਨਾਂ ਦੇ ਹੌਂਸਲੇ ਆ ਹੋਰ ਬੁਲੰਦ ਹੋਣ। ਜਿੱਦਾਂ ਅੱਜ ਇਹਨਾਂ ਨੇ ਉਪਰਾਲਾ ਕੀਤਾ ਸਾਰਿਆਂ ਦੇ ਜੀਵਨ 'ਚ ਖੁਸ਼ਹਾਲੀ ਭਰਨ ਦਾ ਇੱਕ ਦਿਨ ਲਈ, ਇਹ ਹੋਰ ਅੱਗੇ ਵੱਧਦੇ ਰਹਿਣ, ਤਰੱਕੀ ਕਰਦੇ ਰਹਿਣ ਅਤੇ ਇੱਦਾਂ ਦੇ ਇਵੈਂਟਸ ਕਰਦੇ ਰਹਿਣ।
ਢੋਲ ਵੱਜ ਰਹੇ ਫਿਰ, ਭੰਗੜੇ ਹੋ ਰਹੇ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਦੇਖ ਰਹੇ ਹੋ ਸਭ ਸਾਰੇ ਦੇ ਸਾਰੇ ਪਾਰਟੀਸਪੈਂਟਸ ਕਿੰਨੇ ਖੁਸ਼ੀ ਨਾਲ ਇਸ ਇਵੈਂਟ ਨੂੰ ਇੰਜੋਏ ਵੀ ਕਰ ਰਹੇ ਹੈ ਔਰ ਆਪਣਾ ਹੰਡਰਡ ਪਰਸੈਂਟ ਪਰਫੋਰਮੈਂਸ ਦੇ ਰਹੇ ਹੈ।
ਹਾਂਜੀ, ਮੈਂ ਇਹੀ ਕਹਾਂਗੀ, ਜਿਵੇਂ ਅਸੀਂ ਸੱਭਿਆਚਾਰ ਨਾਲ, ਆਪਣੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਹਾਂ, ਉਵੇਂ ਜੁੜੇ ਰਹੀਏ ਅਤੇ ਸਾਰਿਆਂ ਨੂੰ ਜੋੜਦੇ ਰਹੀਏ। ਜਿਵੇਂ ਅੱਜ ਕੱਲ੍ਹ ਦੇ ਬੱਚੇ ਮੋਬਾਈਲਾਂ ਵਿੱਚ ਚਲੇ ਗਏ ਨੇ, ਮੋਬਾਈਲਾਂ ਤੋਂ ਥੋੜ੍ਹਾ ਦੂਰ ਹੋਣ ਅਤੇ ਨਵੇਂ ਆਪਣੇ ਪੰਜਾਬੀ ਸੱਭਿਆਚਾਰ ਨਾਲ ਜੁੜਨ, ਪੰਜਾਬੀ ਬੋਲੀ ਨਾਲ ਜੁੜਨ। ਇਹੀ ਗੱਲ ਸਾ ਕਹਿੰਦੀ ਹਾਂ ਕਿ ਸਭ ਆਪਣੇ ਪੰਜਾਬੀ ਧਰਤੀ ਨਾਲ, ਪੰਜਾਬ ਨਾਲ ਜੁੜੇ ਰਹਿਣ। ਜਿਵੇਂ ਅੱਜ ਕੱਲ੍ਹ ਲੋਕ ਬਾਹਰ ਜਾ ਰਹੇ ਆ, ਹੁਣ ਤਾਂ ਬਾਹਰ ਜਾ ਕੇ ਵੀ ਤੀਆਂ ਮਨਾ ਰਹੇ ਆ। ਇਹੀ ਸਾਡਾ ਪੰਜਾਬੀ ਸੱਭਿਆਚਾਰ ਹੈ, ਜੋ ਪੰਜਾਬੀ ਸੱਭਿਆਚਾਰ ਨੂੰ ਅਸੀਂ ਜੋੜ ਕੇ ਰੱਖਣਾ ਚਾਹੁੰਦੇ ਹਾਂ।